ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਚੀਨ ਵਿੱਚ ਭਾਰੀ ਬਰਸਾਤ ਅਤੇ ਬਾੜ੍ਹ ਦੀ ਚੇਤਾਵਨੀ। ਦੱਖਣ ਚੀਨ ਦੇ ਕਈ ਸ਼ਹਿਰਾਂ ਵਿੱਚ ਸੋਲਾਂ ਅਪ੍ਰੈਲ ਤੋਂ ਹੋ ਰਹੀ ਹੈ ਤੇਜ਼ ਬਰਸਾਤ। ਚੁਤਾਲੀ ਤੋਂ ਜ਼ਿਆਦਾ ਨਹਿਰਾਂ ਖਤਰੇ ਦੇ ਨਿਸ਼ਾਨ ਦੇ ਉੱਪਰ ਵਹਿ ਰਹੀਆਂ। ਹੜ੍ਹ ਦੇ ਕਾਰਨ ਹੁਣ ਤੱਕ ਗਿਆਰਾਂ ਤੋਂ ਜ਼ਿਆਦਾ ਲੋਕ ਹੋ ਚੁੱਕੇ ਨੇ ਲਾਪਤਾ। ਉੱਥੇ ਹੀ ਭੂਸਖਲਨ ਦੀ ਘਟਨਾਵਾਂ ਦੇ ਵਿੱਚ ਹੁਣ ਤੱਕ ਛੇ ਲੋਕ ਹੋ ਚੁੱਕੇ ਨੇ ਜ਼ਖਮੀ। ਰੈਸਕਿਊ ਮਿਸ਼ਨ ਦੇ ਤਹਿਤ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਗਏ ਸੱਠ ਹਜ਼ਾਰ ਤੋਂ ਜ਼ਿਆਦਾ ਲੋਕ। ਉੱਥੇ ਹੁਣ ਤੱਕ ਇੱਕ ਸੌ ਪੈਂਹਠ ਕਰੋੜ ਰੁਪਏ ਦਾ ਹੋ ਚੁੱਕਿਆ ਨੁਕਸਾਨ। ਕਲਕੱਤਾ high court ਨੇ ਸਾਲ ਦੋ ਹਜ਼ਾਰ ਚੌਦਾਂ ਵਿੱਚ teacher bharti ਰੱਦ ਕਰਨ ਦਾ ਸੁਣਾਇਆ ਫੈਸਲਾ। ਇਸ ਤੋਂ ਇਲਾਵਾ ਅਵੈਧ ਨਿਯੁਕਤੀ ਤੇ ਕੰਮ ਕਰ ਰਹੇ ਅਧਿਆਪਕਾਂ ਤੋਂ ਸੱਤ ਅੱਠ ਸਾਲ ਦੇ ਦਰਮਿਆਨ ਮਿਲੀ ਸੈਲਰੀ ਵੀ ਵਾਪਸ ਲੈਣ ਦੇ ਦਿੱਤੇ ਨਿਰਦੇਸ਼। ਜਸਟਿਸ ਦੇਵਾਂਸ਼ੂ ਅਤੇ ਜਸਟਿਸ ਰਸ਼ੀਦੀ ਦੀ ਬੈਂਚ ਨੇ ਇਹ ਵੀ ਕਿਹਾ ਕਿ ਕੈਂਸਰ ਪੀੜਤ ਸੋਮਾ ਦਾਸ ਦੀ ਨੌਕਰੀ ਸੁਰੱਖਿਅਤ ਰਹੇਗੀ। ਉੱਥੇ ਪੱਛਮੀ ਬੰਗਾਲ ਸਕੂਲ ਸੇਵਾ ਆਯੋਗ ਨਵੀਂ ਨਿਯੁਕਤੀ ਪ੍ਰਕਿਰਿਆ ਜਲਦ ਸ਼ੁਰੂ ਕਰੇ। ਮੌਸਮ ਵਿਭਾਗ ਨੇ ਦੇਸ਼ ਦੇ ਚਾਰ ਸੂਬਿਆਂ ਦੇ ਲਈ heat wave ਦਾ ਅਲਰਟ ਕੀਤਾ ਜਾਰੀ। ਇਹਨਾਂ ਵਿੱਚ ਬਿਹਾਰ, ਉੱਤਰ ਪ੍ਰਦੇਸ਼, ਉੜੀਸਾ ਅਤੇ ਪੱਛਮੀ ਬੰਗਾਲ ਸ਼ਾਮਿਲ। ਇਹਨਾਂ ਸੂਬਿਆਂ ਦੇ ਨਾਲ ਛੱਤੀਸਗੜ੍ਹ, ਮੱਧ ਪ੍ਰਦੇਸ਼, ਝਾਰਖੰਡ, ਤੇਲੰਗਾਨਾ, ਆਂਧਰਾ ਪ੍ਰਦੇਸ਼ ਅਤੇ ਤਮਿਲਨਾਡੂ ਦੇ ਕਈ ਜ਼ਿਲ੍ਹਿਆਂ ਵਿੱਚ ਵੀ ਤਾਪਮਾਨ ਬਿਆਲੀ ਡਿਗਰੀ ਤੇ ਪਹੁੰਚਿਆ ਪਾਰ। ਉੜੀਸਾ ਦੇ ਕੁਝ ਜ਼ਿਲ੍ਹਿਆਂ ਵਿੱਚ ਤਾਪਮਾਨ ਵਧਣ ਅਤੇ heat wave ਚੱਲਣ ਦੇ ਕਾਰਨ ਸਕੂਲਾਂ ਦਾ ਬਦਲਿਆ ਗਿਆ ਸਮਾਂ। ਦਿੱਲੀ ਦੀ ਗਾਜ਼ੀਪੁਰ ਲੈਂਡਫਿਲ ਸਾਈਟ ਵਿੱਚ ਲੱਗੀ ਭਿਆਨਕ ਅੱਗ। ਡੰਪਿੰਗ ਯਾਰਡ ਤੋਂ ਪਿਛਲੇ ਕਰੀਬ ਬਾਰਾਂ ਘੰਟੇ ਤੋਂ ਲਗਾਤਾਰ ਨਿਕਲ ਰਿਹਾ ਧੂੰਏਂ ਦਾ ਗੁਬਾਰ, ਲੋਕਾਂ ਨੂੰ ਸਾਹ ਲੈਣ ਵਿੱਚ ਹੋ ਰਹੀ ਪਰੇਸ਼ਾਨੀ। ਉੱਥੇ ਅੱਗ ਦੀ ਸੂਚਨਾ ਮਿਲਦਿਆਂ ਹੀ ਫਾਇਰ ਬ੍ਰਿਗੇਡ ਦੀਆਂ ਦਸ ਤੋਂ ਜ਼ਿਆਦਾ ਗੱਡੀਆਂ ਮੌਕੇ ਤੇ ਪਹੁੰਚੀਆਂ। ਦਿੱਲੀ ਫਾਇਰ ਬ੍ਰਿਗੇਡ ਅਧਿਕਾਰੀ ਨੇ ਦੱਸਿਆ ਕਿ ਗਿੱਲਾ ਕਬਾੜ ਦਬੇ ਰਹਿਣ ਦੇ ਨਾਲ ਉਸ ਵਿੱਚ ਪੈਦਾ ਹੋਈ ਸੀ ਗੈਸ ਤੋਂ ਲੱਗੀ ਇਹ ਅੱਗ। ਭਾਰਤ ਚੀਨ ਪਾਕਿਸਤਾਨ ਸਰਹੱਦਾਂ ਨੂੰ ਹੋਰ ਚਾਕ ਚੌਬੰਦ ਕਰਨ ਦੀ ਤਿਆਰੀ। ਇਸ ਦੇ ਤਹਿਤ ਦੋਨਾਂ ਦੇਸ਼ਾਂ ਦੀ ਸੀਮਾਵਾਂ ਤੇ ਤਿੰਨ ਹਜ਼ਾਰ ਮਿਸਾਈਲਾਂ ਤਾਇਨਾਤ ਕੀਤੇ ਜਾਣ ਦੀ ਬਣਾਈ ਜਾ ਰਹੀ ਹੈ ਯੋਜਨਾ। ਇਸ ਮਿਸਾਈਲਾਂ ਨੂੰ ਮੋਢਿਆਂ ਤੇ ਰੱਖਣ ਵਾਲੇ ਲਾਂਚਰ ਤੋਂ ਦਾਗਿਆ ਜਾ ਸਕੇਗਾ। ਛੇ ਹਜ਼ਾਰ ਅੱਠ ਸੌ ਕਰੋੜ ਰੁਪਏ ਦੇ ਇਸ ਪ੍ਰੋਜੈਕਟ ਦੇ ਤਹਿਤ ਦੇਸ਼ ਵਿੱਚ ਹੀ ਤਿਆਰ ਕੀਤੀਆਂ ਜਾਣਗੀਆਂ ਇਹ ਮਿਸਾਈਲਾਂ। ਹਰਿਆਣਾ ਦੇ ਪਰਿਵਹਨ ਮੰਤਰੀ ਅਸੀਮ ਗੋਇਲ ਨੇ ਕਾਂਗਰਸ ਤੇ ਕੱਸਿਆ ਤੰਜ। ਹਰਿਆਣਾ ਵਿੱਚ ਲੋਕ ਸਭਾ ਚੋਣਾਂ ਦੇ ਲਈ ਕੈਂਡੀਡੇਟਸ ਐਲਾਨ ਨਾ ਕਰਨ ਤੇ ਕਾਂਗਰਸ ਤੇ ਨਿਸ਼ਾਨੇ ਸਾਧਦੇ ਹੋਏ ਉਹਨਾਂ ਨੇ ਕਿਹਾ ਕਿ ਕਾਂਗਰਸ ਵਿੱਚ ਗੁੱਟਬਾਜ਼ੀ ਇੰਨੀ ਹੈ ਕਿ ਅਜੇ ਤੱਕ ਟਿਕਟਾਂ ਨਹੀਂ ਹੋ ਸਕੀਆਂ ਫਾਈਨਲ। ਗੋਇਲ ਨੇ ਕਿਹਾ ਕਿ ਕਾਂਗਰਸ ਦੇ ਕੋਲ ਇੱਕ ਵੀ ਨੇਤਾ ਨਹੀਂ ਹੈ, ਨਾ ਹੀ ਨੀਤੀ ਹੈ ਅਤੇ ਨਾ ਹੀ ਨੀਅਤ ਹੈ। ਹਰਿਆਣਾ ਦੇ ਸਾਬਕਾ ਮੁੱਖ ਮੰਤਰੀ manohar lal khattar ਨੇ dushyant chautala ਦਾ ਨਾਮ ਲਏ ਬਗੈਰ ਕਿਹਾ ਕਿ ਜੋ ਵੀ ਦੋਸ਼ੀ ਹੋਏਗਾ ਉਸ ਤੇ ਸਖਤ ਕਾਰਵਾਈ ਜ਼ਰੂਰ ਹੋਵੇਗੀ ਅਤੇ ਨਿਰਦੋਸ਼ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਦਰਅਸਲ manohar lal khattar ਚੋਣੀ ਪ੍ਰਚਾਰ ਦੇ ਲਈ ਰੇਵਾੜੀ ਦੇ ਕੋਸੱਲੀ ਕਸਬਾ ਵਿੱਚ ਪਹੁੰਚੇ ਸਨ। ਇੱਥੇ ਪੱਤਰਕਾਰਾਂ ਨੇ ਨਾਇਬ ਸੈਣੀ ਦੇ ਬਿਆਨ ਦਾ ਹਵਾਲਾ ਦੇ ਕੇ ਕੁਐਸਚਨ ਕੀਤਾ ਕਿ ਸਾਬਕਾ ਡਿਪਟੀ ਸੀਐਮ dushyant chautala ਦੇ ਖਿਲਾਫ ਸ਼ਿਕਾਇਤ ਮਿਲੀ ਹੈ ਤਾਂ ਕਾਰਵਾਈ ਕਰੋਗੇ ਜਾਂ ਨਹੀਂ।
ਹਰਿਆਣਾ ਦੀ ਹਿਸਾਰ ਲੋਕ ਸਭਾ ਸੀਟ ਤੋਂ ਟਿਕਟ ਨਾ ਮਿਲਣ ਤੋਂ ਨਾਰਾਜ਼ ਚੱਲ ਰਹੇ ਕੁਲਦੀਪ ਬਿਸ਼ਨੋਈ ਦਾ ਵੱਡਾ ਬਿਆਨ ਆਇਆ ਸਾਹਮਣੇ। ਉਹਨਾਂ ਨੇ ਕਾਂਗਰਸ ਵਿੱਚ ਜਾਣ ਦੀ ਚਰਚਾਵਾਂ ਦਾ ਕੀਤਾ ਖੰਡਨ। ਕੁਲਦੀਪ ਬਿਸ਼ਨੋਈ ਨੇ ਇਸ ਨੂੰ ਲੈ ਕੇ ਸੋਸ਼ਲ ਮੀਡੀਆ ਐਕਸ ਤੇ ਸ਼ੇਅਰ ਕੀਤੀ ਪੋਸਟ। ਕੁਲਦੀਪ ਨੇ ਲਿਖਿਆ ਕਿ ਸੋਸ਼ਲ ਮੀਡੀਆ ਵਿੱਚ ਮੇਰੇ ਕਾਂਗਰਸ ਵਿੱਚ ਜਾਣ ਦੀ ਖਬਰਾਂ ਚਲਾਈਆਂ ਜਾ ਰਹੀਆਂ ਨੇ, ਜੋ ਪੂਰੀ ਤਰ੍ਹਾਂ ਤੋਂ ਭ੍ਰਾਮਕ ਅਤੇ ਨਿਰਾਧਾਰ ਹਨ। ਮੈਂ ਭਾਰਤੀ ਜਨਤਾ ਪਾਰਟੀ ਦਾ ਸਧਾਰਨ ਕਾਰਕੁਨ ਬਣ ਕੇ ਕੰਮ ਕਰ ਰਿਹਾ ਹਾਂ ਅਤੇ ਅੱਗੇ ਵੀ ਕਰਦਾ ਰਹੂੰਗਾ। ਪੰਜਾਬ ਦੇ ਹੁਸ਼ਿਆਰਪੁਰ ਵਿੱਚ ਐਸਐਮਓ ਦੇ ਨਾਲ ਹੋਈ ਮਾਰਪੀਟ ਦੇ ਬਾਅਦ ਡਾਕਟਰਾਂ ਵਿੱਚ ਫੈਲਿਆ ਰੋਸ। ਕਾਰਵਾਈ ਦੀ ਮੰਗ ਨੂੰ ਲੈ ਕੇ ਡਾਕਟਰਾਂ ਨੇ ਦੋ ਘੰਟੇ ਕੰਮਕਾਜ ਰੱਖਿਆ ਬੰਦ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਸਾਰੇ ਸਰਕਾਰੀ ਹਸਪਤਾਲਾਂ ਵਿੱਚ ਓਪੀਡੀ ਰਹੀ ਬੰਦ। ਇਸ ਦਰਮਿਆਨ ਮਰੀਜ਼ਾਂ ਨੂੰ ਝੱਲਣੀ ਪਈ ਕਾਫੀ ਪਰੇਸ਼ਾਨੀ। ਹਾਲਾਂਕਿ ਹੜਤਾਲ ਦੇ ਚੱਲਦੇ ਐਮਰਜੈਂਸੀ ਸੇਵਾਵਾਂ ਰਹੀਆਂ ਜਾਰੀ। ਮੋਹਾਲੀ ਪੁਲਿਸ ਦੀ ਸੀਆਈਏ ਟੀਮ ਨੇ ਕੁਖਿਆਤ ਗੈਂਗਸਟਰ ਮਲਕੀਤ ਸਿੰਘ ਉਰਫ ਨਵਾਬ ਨੂੰ ਕੀਤਾ ਗ੍ਰਿਫਤਾਰ। ਉਸ ਦੇ ਨਾਲ ਹੀ ਵਿੱਕੀ ਨੂੰ ਵੀ ਪੁਲਿਸ ਨੇ ਕੀਤਾ ਕਾਬੂ। ਇਹਨਾਂ ਦੇ ਕਬਜ਼ੇ ਤੋਂ ਪੁਲਿਸ ਨੇ ਛੇ ਪਿਸਤੌਲ, ਦਸ ਜਿੰਦਾ ਕਾਰਤੂਸ ਅਤੇ ਦਸ ਮੈਗਜ਼ੀਨ ਕੀਤੀਆਂ ਬਰਾਮਦ। ਪੁਲਿਸ ਦੇ ਮੁਤਾਬਿਕ ਇਹ ਦੋਨੋਂ ਗੋਪੀ ਘਣਸ਼ਾਮਪੁਰੀਆ ਅਤੇ ਹੈਰੀ ਚੱਡ ਗੈਂਗ ਦੇ ਨਾਲ ਕਰਦੇ ਸਨ ਕੰਮ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।